ਸਰਦਾਰ ਜਸਵੰਤ ਸਿੰਘ ਖਾਲੜੇ ਦਾ ਜਦੋਂ ਵੀ ਨਾਂ ਆਉਂਦਾ ਹੈ ਤਾਂ ਪੁਲਿਸ ਅਫਸਰ ਤੇ ਪੋਲੀਟੀਸ਼ੀਅਨ ਦੇ ਲੂੰ ਕੰਡੇ ਖੜੇ ਹੋ ਜਾਂਦੇ, ਕਿਉਂਕਿ ਇੱਕ ਉਹ ਕਰੈਕਟਰ ਹੈ ਜਿਹਨੂੰ ਨਾ ਤਾਂ ਇਹ ਅੱਤਵਾਦੀ ਬੋਲ ਸਕਦੇ ਨੇ, ਨਾ ਉਹਦੇ ਕੋਲ ਕੋਈ ਵੈਪਨ ਹੈ, ਉਹਦੇ ਕੋਲ ਕਲਮ ਹੈ ਤੇ ਆਪਦੀ ਜ਼ੁਬਾਨ ਨਾਲ ਬੋਲ ਕੇ ਦੱਸ ਰਿਹਾ ਉਹ, ਆਪਦੀ ਜ਼ੁਬਾਨ ਨਾਲ ਕੈਨੇਡਾ ਤੇ ਅਮਰੀਕਾ 'ਚ ਧੂੰਮਾਂ ਪਾ ਰਿਹਾ ਉਹ, ਆਪਦੀ ਕਲਮ ਦੇ ਨਾਲ ਪੰਜਾਬ ਦੇ ਅੰਦਰ ਸਾਰੇ ਪਰਦੇ ਫਰੋਲ ਰਿਹਾ ਉਹ। ਤਾਂ ਤਾਂ ਕਿਹਾ ਸੀ ਇਹਨਾਂ ਦੇ KPS Gill ਨੇ, ਜਿੱਥੇ 25,000 ਲਾਸ਼ ਹੈ ਇੱਕ ਹੋਰ ਸਹੀ। ਪੰਜਾਬ ਨੂੰ ਅਸੀਂ ਨਸ਼ੇੜੀ ਦਿਖਾ ਸਕਦੇ ਹਾਂ, ਉੱਡਦਾ ਪੰਜਾਬ ਦਿਖਾ ਸਕਦੇ ਹਾਂ, ਪਰ ਪੰਜਾਬ ਦੀ ਜਿਹੜੀ ਆਪਦੀ ਉਹਦੇ ਪਿੰਡੇ ਤੇ ਹੰਡਾਈ ਚੀਜ਼ ਹੈ ਉਹ ਅਸੀਂ ਨਹੀਂ ਦਿਖਾਉਣ ਦੇਣੀ। ਤਾਂ ਹੁਣ ਫੇਕ ਐਨਕਾਊਂਟਰ 'ਚ ਆਉਂਦੇ ਕੌਣ ਸੀ? KPS Gill, ਜਿਹਦਾ ਨਾਂ ਲੈ ਰਿਹਾ ਸੀ ਉਹ ਸਰਦਾਰ ਆਪਣੇ ਸੁਮੇਧ ਸਿੰਘ ਸੈਣੀ। ਤਾਂ ਉਹਨਾਂ ਦੇ ਮਗਰ ਉਹਨਾਂ ਲੀਡਰਾਂ ਦੇ ਨਾਮ ਹੀ ਆਉਂਦੇ ਨੇ। ਉਹਨਾਂ ਨੂੰ ਪ੍ਰਮੋਟ ਕਿਹਨੇ ਕੀਤਾ ਪੰਜਾਬ ਦੇ ਅੰਦਰ? ਤੁਸੀਂ ਅਬਦਾਲੀ ਦਾ ਜ਼ੁਲਮ ਦਿਖਾ ਸਕਦੇ ਹੋ, ਜਲਿਆਂ ਵਾਲੇ ਬਾਗ ਤੇ ਅੰਗਰੇਜ਼ ਦੀ ਫਿਲਮ ਆਉਂਦੀ ਹੈ, ਅੰਗਰੇਜ਼ ਗੋਲੀ ਮਾਰਦਾ ਤੁਸੀਂ ਜਲਿਆਂ ਵਾਲੇ ਬਾਗ ਦਿਖਾ ਸਕਦੇ ਹੋ। ਪਿੱਛੇ ਜੇ ਫਿਲਮ ਆਉਂਦੀ ਹੈ ਇੱਕ ਕਸ਼ਮੀਰ ਫਾਈਲ, ਜਿਹਦੇ ਉੱਪਰ ਟੈਕਸ ਫ੍ਰੀ ਹੁੰਦਾ, ਥੀਏਟਰਾਂ ਦੇ ਅੰਦਰ ਮੁਸਲਮਾਨ ਬਰਾਦਰੀ ਨੂੰ ਕੁੱਟਿਆ ਵੀ ਜਾਂਦਾ, ਉਹਨਾਂ ਨੂੰ ਗਾਲਾਂ ਵੀ ਕੱਢੀਆਂ ਜਾਂਦੀਆਂ ਨੇ। ਇਹ ਜਦੋਂ ਤੁਸੀਂ ਇਹੋ ਜਿਹੀ ਚੀਜ਼ਾਂ ਆਉਂਦੀਆਂ ਨੇ ਤਾਂ ਹਿੰਦੁਸਤਾਨ ਦੀ ਹਕੂਮਤ ਕਿਤੇ ਵੀ ਉਹਨਾਂ ਨੂੰ ਰੋਕਦੀ। ਇਜ਼ਹਾਰ ਆਲਮ ਦੀ ਸੈਨਾ ਸੀ, ਉਹਦੀ ਵਾਈਫ ਨੂੰ ਟਿਕਟ ਦਿੱਤੀ ਸੀ ਤੇ ਉਹ ਸਾਡੀ ਪੰਥਕ ਸੋਚ ਨੇ ਉਹਨਾਂ ਨੂੰ ਅੱਗੇ ਲੈ ਕੇ ਆਏ ਸੀ। ਉਹਨੇ ਮੁੰਡੇ ਬਹੁਤ ਜ਼ਿਆਦਾ ਮਾਰੇ ਸੀ। ਤਾਂ ਮੈਂ ਕਹਿੰਦਾ ਨਾ ਆਉਂਦਾ। ਹੁਣ ਪ੍ਰੋਬਲਮ ਕੀ ਹੈ, ਅਗਰ ਇੱਕ ਫਿਲਮ ਆਉਂਦੀ ਹੈ ਤਾਂ ਇਹ ਡਰਦੇ ਨੇ ਕਿ ਪੰਜਾਬ ਦੇ ਅੰਦਰ ਤਾਂ ਤਸ਼ੱਦਦ ਬਹੁਤ ਜ਼ਿਆਦਾ ਹੁੰਦਾ, ਫਿਰ ਕੱਲੇ ਕੱਲੇ ਦੀ ਕਹਾਣੀ ਤੇ ਫਿਲਮ ਆਵੇ। ਜਿਵੇਂ ਹੁਣ ਪੂਲੇ ਨਿਹੰਗ ਨੇ ਮਾਰੇ, ਪਰਿਵਾਰਾਂ ਦੇ ਪਰਿਵਾਰ ਸਾੜ ਦਿੱਤੇ, ਉਹ ਫਿਲਮ ਨਹੀਂ ਬਣਨੀ, ਉਹ ਫਿਲਮ ਬਣਨੀ ਸੀ। ਪਰ ਪ੍ਰੋਬਲਮ ਕੀ ਹੈ, ਜੇ ਉਹ ਦਿਖਾਤੀ ਤੇ ਉਹ ਵੀ ਦਿਖਾਉਣੀ ਪਏਗੀ। ਜੋ ਕਾਨੂੰਨ ਸਿਖਾਉਂਦਾ ਹਿੰਦੁਸਤਾਨ ਦਾ, ਹਿੰਦੁਸਤਾਨ ਦਾ ਕਾਨੂੰਨ ਕਹਿੰਦਾ ਹੈ ਕਿ ਕਿਤੇ ਵੀ ਤਸ਼ੱਦਦ ਜਾਂ ਫੇਕ ਐਨਕਾਊਂਟਰ ਕਾਨੂੰਨ ਨੂੰ ਹੱਥ 'ਚ ਨਹੀਂ ਲੈਣਾ, ਹਿੰਦੁਸਤਾਨ ਦਾ ਕਾਨੂੰਨ ਇਹ ਕਹਿੰਦਾ। ਤੇ ਸਰਦਾਰ ਜਸਵੰਤ ਸਿੰਘ ਖਾਲੜਾ ਉਸੇ ਕਾਨੂੰਨ ਦੀ ਗੱਲ ਕਰ ਰਿਹਾ। ਉਹ ਕਹਿੰਦਾ ਹੈ ਕਿ 25,000 ਮੁੰਡਾ ਫੇਕ ਐਨਕਾਊਂਟਰ 'ਚ ਕਿੱਥੇ ਗਿਆ? ਉਹ ਘਰ ਘਰ ਪਹੁੰਚਦਾ ਹੈ ਤਾਂ ਉਹ ਇੰਨੀ ਕਲੈਕਸ਼ਨ ਕਰ ਲੈਂਦਾ, ਉਹਨੂੰ ਪਤਾ ਲੱਗ ਜਾਂਦਾ ਕਿ 25,000 ਮੁੰਡੇ ਦਾ ਫੇਕ ਐਨਕਾਊਂਟਰ ਹੋ ਚੁੱਕਾ ਹੈ। ਹੌਲੀ ਹੌਲੀ ਇੱਕ ਟਾਈਮ ਐਸਾ ਆਊਗਾ, ਸਾਡੇ ਜਿਹੜੇ ਹੀਰੋ ਨੇ ਉਹ ਸਰਦਾਰ ਜਸਵੰਤ ਸਿੰਘ ਖਾਲੜੇ ਹੋਰੀਂ ਹੋਣਗੇ, ਉਹ ਪੰਜਾਬ ਦੇ ਨਚਾਰ ਨਹੀਂ ਹੋਣਗੇ। ਲੋਕਾਂ ਨੂੰ ਪਤਾ ਲੱਗ ਰਿਹਾ ਹੈ, ਲੋਕਾਂ ਨੂੰ ਸਾਰੀ ਨੌਲੇਜ ਹੈ, ਮੁੰਡਿਆਂ ਨੂੰ ਆ ਰਹੀ ਕਿ ਸਾਡੇ ਨਾਲ ਪੰਜਾਬ 'ਚ ਧੱਕਾ ਹੋ ਰਿਹਾ। ਸਭ ਨੂੰ ਪਤਾ ਕਿ 25,000 ਮੁੰਡਾ ਫੇਕ ਐਨਕਾਊਂਟਰ 'ਚ ਮਾਰਿਆ। ਪਰ ਪ੍ਰੋਬਲਮ ਤਾਂ ਇਹਨਾਂ ਨੂੰ ਆਉਂਦੀ ਹੈ ਕਿ ਅਸੀਂ ਇਹ ਨਹੀਂ ਦਿਖਾਉਣਾ ਕਿਉਂਕਿ ਇਹ ਫਿਲਮ ਜਿਹੜੀ ਆ ਵਰਲਡ 'ਚ ਜਾਣੀ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਸਰਦਾਰ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਫਿਲਮ ਦੀ ਜਿੱਥੇ ਸਿੱਖ ਸੰਗਤ ਨੂੰ ਉਡੀਕ ਹੈ, ਉੱਥੇ ਇੱਕ ਵਾਰੀ ਫਿਰ ਇਹ ਫਿਲਮ ਰੁਕਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਪਹਿਲਾਂ ਵੀ ਸੈਂਸਰ ਦੇ ਵੱਲੋਂ ਤਕਰੀਬਨ 85 ਕੱਟ ਤੇ ਕਈ ਪਾਬੰਦੀਆਂ ਜਿਹੜੀਆਂ ਉਹ ਲਗਾਈਆਂ ਗਈਆਂ ਸੀ।
ਹੁਣ ਦੇ ਵਿੱਚ ਜੇ ਗੱਲ ਕਰੀਏ ਤਾਂ ਸੈਂਸਰ ਦੇ ਵੱਲੋਂ 85 ਦੀ ਜਗ੍ਹਾ ਤੇ 120 ਕੱਟ ਲਗਾਉਣ ਦੇ ਲਈ ਜਿਹੜਾ ਕਿਹਾ ਗਿਆ। ਭਾਵ ਫਿਲਮ ਦੇ ਵਿੱਚ ਤਿੰਨ ਬਦਲਾਅ ਕਰਨ ਦੇ ਲਈ ਕਿਹਾ ਗਿਆ ਕਿ 120 ਕੱਟ ਇਸ ਦੇ ਵਿੱਚ ਲਗਾਏ ਜਾਣਗੇ। ਫਿਲਮ ਦਾ ਨਾਮ ਪੰਜਾਬ 95 ਤੋਂ ਬਦਲ ਕੇ ਉਹਨਾਂ ਨੇ ਸੁਝਾਅ ਦਿੱਤਾ ਕਿ ਸਤਲੁਜ ਰੱਖਿਆ ਜਾ ਸਕਦਾ ਆ, ਤੇ ਇਸ ਦੇ ਨਾਲ ਹੀ ਉਹ ਕਹਿੰਦੇ ਨੇ ਕਿ ਨਾਇਕ ਦਾ ਨਾਮ ਜਸਵੰਤ ਸਿੰਘ ਖਾਲੜਾ ਜਿਹੜਾ ਹੈ ਉਹ ਨਹੀਂ ਹੋਣਾ ਚਾਹੀਦਾ। ਇਸ ਦੇ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਫਿਰ ਅਗਲੀ ਗੱਲਬਾਤ ਵਧਾਂਗੇ। ਖਾਰਾ ਸਾਹਿਬ, ਸਵਾਗਤ RMB television ਤੇ।
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਹਾਲਾਂਕਿ ਪਿਛਲੀ ਵਾਰ ਵੀ ਗੱਲਬਾਤ ਜਿਹੜੀ ਆ, ਜਦੋਂ ਜਦੋਂ ਰੋਕਾਂ ਲੱਗਦੀਆਂ ਆਪਾਂ ਗੱਲਬਾਤ ਕਰਦੇ ਆਏ ਆ, ਕੱਟ ਲੱਗਣਾ ਤਾਂ ਇੱਕੋ ਹੀ ਬਹੁਤ ਹੁੰਦਾ, ਪਰ ਹੁਣ ਸੈਂਸਰ ਦੇ ਵੱਲੋਂ ਤਿੰਨ ਸ਼ਰਤਾਂ ਜਿਹੜੀਆਂ ਰੱਖ ਦਿੱਤੀਆਂ ਗਈਆਂ ਨੇ ਕਿ ਜੇਕਰ ਤੁਸੀਂ ਫਿਲਮ ਨੂੰ ਜਿਹੜਾ ਹੈਗਾ ਉਹ ਰਿਲੀਜ਼ ਕਰਨਾ ਹੈ। ਉਹ ਕਹਿੰਦੇ ਨੇ ਕਿ 120 ਕੱਟ ਜਿਹੜੇ ਆ ਫਿਲਮ ਦੇ ਵਿੱਚ ਲਾਏ ਜਾਣਗੇ। ਕਹਿੰਦੇ ਨੇ ਜਸਵੰਤ ਸਿੰਘ ਖਾਲੜਾ ਹੋਰਾਂ ਦਾ ਨਾਇਕ ਦਾ ਨਾਮ ਜਸਵੰਤ ਸਿੰਘ ਖਾਲੜਾ ਜਿਹੜਾ ਉਹ ਨਹੀਂ ਹੋਵੇਗਾ। ਨਾਲ ਹੀ ਫਿਲਮ ਦਾ ਨਾਮ ਪੰਜਾਬ 95 ਤੋਂ ਬਦਲ ਕੇ ਉਹਨਾਂ ਨੇ ਸੁਝਾਅ ਵੀ ਦੇ ਦਿੱਤਾ, ਆਪਦੇ ਆਪ ਹੀ ਸੁਝਾਅ ਦਿੱਤਾ, ਕਹਿੰਦੇ ਸਤਲੁਜ ਰੱਖ ਸਕਦੇ ਹੋ। ਕਿਵੇਂ ਦੇਖਦੇ ਹੋ?
ਦੇਖੋ, ਹਿੰਦੁਸਤਾਨ ਦੇ ਅੰਦਰ ਕੁਝ ਫਿਲਮਾਂ ਬਣੀਆਂ ਨੇ ਜਿਨ੍ਹਾਂ ਨੂੰ ਚੇਂਜ ਨਹੀਂ ਕੀਤਾ ਗਿਆ। ਹਿੰਦੁਸਤਾਨ ਦੇ ਅੰਦਰ ਇੱਕ ਫਿਲਮ ਬਣੀ ਸੀ 1993 ਤੇ ਬੰਬੇ ਫਿਲਮ, ਜਿਸ ਦੇ ਵਿੱਚ ਬਲਾਸਟ ਹੁੰਦੇ ਨੇ, ਪਰ ਉਸ ਦੇ ਵਿੱਚ ਜਿਹੜੇ ਅਕਿਊਜ਼ ਨੇ, ਜਿਹੜੇ ਦੋਸ਼ੀ ਦਿਖਾਏ ਜਾਂਦੇ ਨੇ, ਉਹ ਇੱਕ ਮੁਸਲਿਮ ਫੈਮਿਲੀ ਨਾਲ ਲਿੰਕ ਰੱਖਦੇ ਨੇ। ਤਾਂ ਉਹ ਜਿਹੜੀ ਘਟਨਾਵਾਂ ਨੇ ਉਸ ਦੇ ਉੱਪਰ ਟਾਈਮ ਵੀ ਹੈ, ਸਾਲ ਵੀ ਹੈ, ਉਸ ਤੇ ਕੋਈ ਕੱਟ ਨਹੀਂ ਲਾਇਆ ਜਾਂਦਾ। ਦੂਸਰੀ, ਉਸ ਤੋਂ ਬਾਅਦ ਕਈ ਫਿਲਮਾਂ ਫੇਰ ਆਉਂਦੀਆਂ ਨੇ ਜਿਨ੍ਹਾਂ ਦੇ ਉੱਪਰ ਜਿਵੇਂ ਜਿਵੇਂ ਹੋਇਆ ਹੈ ਉਵੇਂ ਹੀ ਘਟਨਾ ਨੂੰ ਦੱਸਿਆ ਗਿਆ ਹੈ, ਪਰ ਕਾਰਨ ਕੀ, ਉਸ ਦੇ ਵਿੱਚ ਜਿਹੜੇ ਕਰੈਕਟਰ ਸੀ ਉਹ ਕਿਸੇ ਹੋਰ ਕੌਮ ਦੇ ਨਾਲ ਲਿੰਕ ਰੱਖਦੇ ਸੀ। ਪਿੱਛੇ ਜੇ ਫਿਲਮ ਆਉਂਦੀ ਹੈ ਇੱਕ ਕਸ਼ਮੀਰ ਫਾਈਲ, ਜਿਹਦੇ ਉੱਪਰ ਟੈਕਸ ਫ੍ਰੀ ਹੁੰਦਾ, ਜਿਹਦੇ ਅੰਦਰ ਥੀਏਟਰਾਂ ਦੇ ਅੰਦਰ ਮੁਸਲਮਾਨ ਬਰਾਦਰੀ ਨੂੰ ਕੁੱਟਿਆ ਵੀ ਜਾਂਦਾ, ਉਹਨਾਂ ਨੂੰ ਗਾਲਾਂ ਵੀ ਕੱਢੀਆਂ ਜਾਂਦੀਆਂ ਨੇ। ਇਹ ਜਦੋਂ ਤੁਸੀਂ ਇਹੋ ਜਿਹੀ ਚੀਜ਼ਾਂ ਆਉਂਦੀਆਂ ਨੇ ਤਾਂ ਹਿੰਦੁਸਤਾਨ ਦੀ ਹਕੂਮਤ ਕਿਤੇ ਵੀ ਉਹਨਾਂ ਨੂੰ ਰੋਕਦੀ ਨਹੀਂ। ਹੁਣ ਸਰਦਾਰ ਜਸਵੰਤ ਸਿੰਘ ਖਾਲੜੇ ਦੀ ਫਿਲਮ ਦਾ ਰੋਕਣ ਦਾ ਕਾਰਨ ਕੀ ਸੀ? ਅਗਰ ਇਹ ਫਿਲਮ ਰਿਲੀਜ਼ ਹੁੰਦੀ ਹੈ, ਸਹੀ ਤੱਥਾਂ ਦੇ ਆਧਾਰ ਤੇ ਰਿਲੀਜ਼ ਹੁੰਦੀ ਹੈ, ਤਾਂ ਲੋਕਾਂ ਦੇ ਜ਼ਿਹਨ 'ਚ ਇੱਕ ਸਵਾਲ ਆਉਂਦਾ ਹੈ ਕਿ ਉਸ ਵਕਤ ਪੰਜਾਬ ਜਾਂ ਹਿੰਦੁਸਤਾਨ ਦੇ ਲੀਡਰ ਮਰੇ ਹੋਏ ਸੀ, ਉਹ ਕਿਉਂ ਨਹੀਂ ਬੋਲਦੇ? ਕਿਉਂਕਿ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਜੋ ਕਾਨੂੰਨ ਸਿਖਾਉਂਦਾ ਹਿੰਦੁਸਤਾਨ ਦਾ, ਹਿੰਦੁਸਤਾਨ ਦਾ ਕਾਨੂੰਨ ਕਹਿੰਦਾ ਹੈ ਕਿ ਕਿਤੇ ਵੀ ਤਸ਼ੱਦਦ ਜਾਂ ਫੇਕ ਐਨਕਾਊਂਟਰ, ਕਾਨੂੰਨ ਨੂੰ ਹੱਥ 'ਚ ਨਹੀਂ ਲੈਣਾ, ਹਿੰਦੁਸਤਾਨ ਦਾ ਕਾਨੂੰਨ ਇਹ ਕਹਿੰਦਾ ਹੈ। ਤੇ ਸਰਦਾਰ ਜਸਵੰਤ ਸਿੰਘ ਖਾਲੜਾ ਉਸੇ ਕਾਨੂੰਨ ਦੀ ਗੱਲ ਕਰ ਰਿਹਾ। ਉਹ ਕਹਿੰਦਾ ਹੈ ਕਿ 25,000 ਮੁੰਡਾ ਫੇਕ ਐਨਕਾਊਂਟਰ 'ਚ ਕਿੱਥੇ ਗਿਆ? ਉਹਨੂੰ ਇੱਕ ਪੰਡਿਤ ਦੱਸਦਾ ਉਹਦੀ ਕਿਤਾਬ ਦੇ ਵਿੱਚ, ਉਹ ਕਹਿੰਦਾ ਕਿ ਦੁਰਗਿਆਣਾ ਮੰਦਿਰ ਦੇ ਅੰਦਰ ਇੱਥੇ ਲਾਸ਼ਾਂ ਸਾੜੀਆਂ ਗਈਆਂ ਸੀ। ਉਹਨੂੰ ਥਾਂ ਥਾਂ ਤੇ ਸ਼ਮਸ਼ਾਨ ਘਾਟਾਂ ਜਾਂਦਾ ਉਹ, ਉਹ ਲਗਾਤਾਰ ਪਿੰਡਾਂ ਦੇ ਵਿੱਚ ਜਾਂਦਾ, ਉਹ ਘਰ ਘਰ ਪਹੁੰਚਦਾ ਹੈ, ਤਾਂ ਉਹ ਇੰਨੀ ਕਲੈਕਸ਼ਨ ਕਰ ਲੈਂਦਾ, ਉਹਨੂੰ ਪਤਾ ਲੱਗ ਜਾਂਦਾ ਕਿ 25,000 ਮੁੰਡੇ ਦਾ ਫੇਕ ਐਨਕਾਊਂਟਰ ਹੋ ਚੁੱਕਾ ਹੈ। ਤਾਂ ਹੁਣ ਫੇਕ ਐਨਕਾਊਂਟਰ 'ਚ ਆਉਂਦੇ ਕੌਣ ਸੀ? KPS Gill ਜਿਹਦਾ ਨਾਂ ਲੈ ਰਿਹਾ ਸੀ ਉਹ, ਸਰਦਾਰ ਆਪਣੇ ਸੁਮੇਧ ਸਿੰਘ ਸੈਣੀ, ਹੋਰ ਇਹਨਾਂ ਦੇ ਜਿਹੜੇ ਮੌਜੂਦਾ ਅਜੇ ਬੰਦੇ ਜਿਉਂਦੇ ਨੇ, ਜਿਹੜੇ ਪੰਜਾਬ ਦੇ DGP ਰਹੇ ਨੇ, ਕੁਛ ਅੱਜ ਭਾਜਪਾ ਜਾ ਚੁੱਕੇ ਨੇ, ਕੁਛ ਅੱਜ ਪੰਜਾਬ 'ਚ ਬੈਠੇ ਹੋਏ ਨੇ, ਕੁਛ ਬੰਦੇ ਮਰ ਚੁੱਕੇ ਨੇ ਮਲੇਰਕੋਟਲੇ ਸਾਈਡ ਤੋਂ, ਤਾਂ ਉਹਨਾਂ ਦੇ ਮਗਰ ਉਹਨਾਂ ਲੀਡਰਾਂ ਦੇ ਨਾਮ ਹੀ ਆਉਂਦੇ ਨੇ। ਉਹਨਾਂ ਨੂੰ ਪ੍ਰਮੋਟ ਕਿਹਨੇ ਕੀਤਾ ਪੰਜਾਬ ਦੇ ਅੰਦਰ? ਤਾਂ ਹੁਣ ਜੇ ਉਹ ਪਿਕਚਰ ਰਿਲੀਜ਼ ਹੁੰਦੀ ਹੈ, ਸੇਮ ਨਾਂ ਤੇ ਰਿਲੀਜ਼ ਹੁੰਦੀ ਹੈ, ਉਹ ਟਾਈਮ ਸਾਲ ਮਹੀਨਾ ਸਾਰਾ ਵਿੱਚ ਆਉਂਦਾ ਹੈ, ਤਾਂ ਉਸ ਦੇ ਕੁਐਸਚਨ ਬੜੇ ਪੁੱਟ ਹੋਣੇ ਨੇ ਜੋ ਹਿੰਦੁਸਤਾਨ ਦੀ ਹਕੂਮਤ ਨੂੰ ਬਰਦਾਸ਼ਤ ਨਹੀਂ ਹੁੰਦੇ। ਕਿਉਂਕਿ ਪੰਜਾਬ ਦੇ ਅੰਦਰ ਜਿੰਨੇ ਫੇਕ ਐਨਕਾਊਂਟਰ ਹੁੰਦੇ ਸੀ, ਦੇਖੋ ਕਰਦੇ ਤਾਂ ਪੰਜਾਬ 'ਚ ਬੈਠੇ ਸੀ, ਤੇ ਉਹਨਾਂ ਦੇ ਮਗਰ ਕਿਹੜੀ ਤਾਕਤ ਸੀ? ਮਗਰ ਤਾਂ ਦਿੱਲੀ ਸੀ ਨਾ ਜੀ। ਦਿੱਲੀ ਤੋਂ ਬਿਨਾਂ ਪੰਜਾਬ 'ਚ ਪੱਤਾ ਨਹੀਂ ਹਿੱਲਦਾ। ਦਿੱਲੀ ਤੋਂ ਬਿਨਾਂ ਜਿਹੜੀ ਉੱਥੇ ਬੈਠ ਕੇ ਗ੍ਰਹਿ ਮੰਤਰਾਲੇ ਇੱਕ ਇੱਕ ਚੀਜ਼ ਦੇਖ ਰਿਹਾ ਹੈ ਕਿ ਉਹਨੂੰ ਹਜ਼ਾਰਾਂ ਦੀ ਗਿਣਤੀ 'ਚ ਸਿੱਖ ਮੁੰਡਿਆਂ ਦੇ ਫੇਕ ਐਨਕਾਊਂਟਰ ਨਹੀਂ ਸੀ ਦਿਸਦੇ। ਹੁਣ ਉਹ ਜਿਹੜੀ ਸਰਕਾਰ ਹੈ ਉਹਨੂੰ ਪ੍ਰੋਟੈਕਸ਼ਨ ਦੇ ਰਹੀ ਹੈ। ਦੇਖੋ, ਇੱਕ ਥਾਂ ਤੇ ਖੁੱਲ੍ਹਾ ਕਤਲੇਆਮ ਹੁੰਦਾ ਹੈ, ਉਸ ਕਤਲੇਆਮ ਨੂੰ ਚਲਾਉਣ ਦੇ ਲਈ ਜਿਹੜੇ ਬੰਦੇ ਪਿੱਛੇ ਹਾਜ਼ਰ ਨੇ, ਤਾਂ ਸੈਂਸਰ ਬੋਰਡ ਕੀ ਕਹਿ ਰਿਹਾ ਹੈ? ਉਹਨੂੰ ਰੋਕੋ। ਯਾਰ ਕਮਾਲ ਦੀ ਗੱਲ ਹੈ, ਤੁਸੀਂ ਮੁਗਲ ਦਾ ਤਸ਼ੱਦਦ ਦਿਖਾ ਸਕਦੇ ਹੋ, ਤੁਸੀਂ ਪਿੱਛੇ ਜੇ ਪਾਣੀਪਤ ਤੇ ਅਹਿਮਦ ਸ਼ਾਹ ਅਬਦਾਲੀ ਦੀ ਫਿਲਮ ਆਉਂਦੀ ਹੈ, ਤੁਸੀਂ ਅਬਦਾਲੀ ਦਾ ਜ਼ੁਲਮ ਦਿਖਾ ਸਕਦੇ ਹੋ। ਜਲਿਆਂ ਵਾਲੇ ਬਾਗ ਤੇ ਅੰਗਰੇਜ਼ ਦੀ ਫਿਲਮ ਆਉਂਦੀ ਹੈ, ਅੰਗਰੇਜ਼ ਗੋਲੀ ਮਾਰਦਾ ਤੁਸੀਂ ਜਲਿਆਂ ਵਾਲੇ ਬਾਗ 'ਚ ਦਿਖਾ ਸਕਦੇ ਹੋ। ਦੇਖੋ ਨਾ ਜੀ, ਤੁਸੀਂ ਜਦੋਂ ਅੰਗਰੇਜ਼ ਕੁੱਟਦਾ ਹੈ, ਅੰਗਰੇਜ਼ ਗੋਲੀ ਚਲਾਉਂਦਾ ਹੈ, ਤਾਂ ਤੁਸੀਂ ਉਹਨੂੰ ਪਰਦੇ ਤੇ ਲੈ ਕੇ ਆਉਣੇ ਹੋ। ਕਾਰਨ ਕੀ ਹੈ? ਉਹ ਅੰਗਰੇਜ਼ ਹੈ। ਪਰ ਜਦੋਂ ਤੁਸੀਂ ਆਪ ਉਹ ਕ੍ਰਾਈਮ ਕਰਦੇ ਹੋ, ਫਿਰ ਤੁਸੀਂ ਕਹਿੰਦੇ ਹੋ ਕਿ ਇਹ ਜਿਹੜਾ ਸੀਨ ਹੈ ਇਹ ਉੱਥੇ ਨਹੀਂ ਆਉਣਾ ਚਾਹੀਦਾ। ਕਿਉਂ? ਕਾਰਨ ਕੀ ਹੈ? ਹੁਣ ਨਾ ਮੁਗਲ, ਨਾ ਅਫਗਾਨ, ਨਾ ਅੰਗਰੇਜ਼, ਹੁਣ ਤਾਂ ਅਸੀਂ ਆਪ ਬੈਠੇ ਹਾਂ, ਇਹ ਕਿਵੇਂ ਬਰਦਾਸ਼ਤ ਕਰਾਂਗੇ? ਕਹਾਣੀ ਤਾਂ ਉਹੀ ਆ ਗਈ ਨਾ ਜੀ, ਜੋ ਉਹਨਾਂ ਨੇ ਤਸ਼ੱਦਦ ਕੀਤਾ ਉਹੀ ਤੁਸੀਂ ਕੀਤਾ। ਸੋ ਇਹ ਪਿਕਚਰ ਨੂੰ ਬੰਦ ਕਰਨ ਦੇ ਵਿੱਚ, ਇਹ ਪਿਕਚਰ ਦਾ ਸਿਰ ਮੂੰਹ ਵਿਗਾੜਨ ਦੇ ਵਿੱਚ ਸਾਰਾ ਜਿਹੜਾ ਸੈਂਟਰ ਗਵਰਨਮੈਂਟ ਦਾ ਹੱਥ ਹੈ, ਹਿੰਦੁਸਤਾਨ ਦੀ ਹਕੂਮਤ ਦਾ ਹੱਥ ਹੈ। ਉਹ ਲਗਾਤਾਰ ਤੁਹਾਨੂੰ ਟੌਰਚਰ ਕਰਦੇ ਨੇ, ਤੁਹਾਡੇ ਮਰਡਰ ਕਰਾਉਂਦੇ ਨੇ, ਪਰ ਉਹ ਬਰਦਾਸ਼ਤ ਨਹੀਂ ਕਰ ਰਹੇ ਕਿ ਉਹ ਪਿਕਚਰ ਦੇ ਅੰਦਰ ਅਸਲੀਅਤ ਬਾਹਰ ਆ ਰਹੀ ਹੈ।
ਖਹਿਰਾ ਸਾਹਿਬ, ਕੀ ਲੱਗਦਾ ਡਰ ਕਿਸ ਚੀਜ਼ ਦਾ? ਡਰ ਇਸ ਚੀਜ਼ ਦਾ, ਜਿਵੇਂ ਤੁਸੀਂ ਕਿ ਡਰ ਹੈ, ਡਰ ਇਸ ਚੀਜ਼ ਦਾ ਕਿਤੇ ਉਹਨਾਂ ਜਿੰਨਾ ਜਿਹੜੇ ਆਫੀਸਰ ਦੇ ਤੁਸੀਂ ਨਾਮ ਲੈ ਰਹੇ ਹੋ, ਇਹਨਾਂ ਅਫਸਰਾਂ ਦੇ ਨਾਮ ਜਿਹੜੇ ਸਾਹਮਣੇ ਨਾ ਆ ਜਾਣ। ਹਾਲਾਂਕਿ ਨਾਮ ਹੋਰ ਮਾਮਲਿਆਂ ਦੇ ਵਿੱਚ ਸਾਹਮਣੇ ਬੜੇ ਆਏ ਨੇ, ਬਦਨਾਮ ਵੀ ਬਹੁਤ ਨੇ। ਜਾਂ ਇਹ ਡਰ ਹੋ ਗਿਆ, ਜਾਂ ਫਿਰ ਇੱਕ ਸਰਦਾਰ ਜਸਵੰਤ ਸਿੰਘ ਖਾਲੜਾ ਹੋਰਾਂ ਦੇ ਨਾਮ ਤੋਂ ਕੋਈ ਡਰ ਹੋ ਗਿਆ?
ਸਰਦਾਰ ਜਸਵੰਤ ਸਿੰਘ ਖਾਲੜੇ ਦਾ ਜਦੋਂ ਵੀ ਨਾਂ ਆਉਂਦਾ ਹੈ ਤਾਂ ਪੁਲਿਸ ਅਫਸਰ ਤੇ ਪੋਲੀਟੀਸ਼ਨ ਦੇ ਲੂੰ ਕੰਡੇ ਖੜੇ ਹੋ ਜਾਂਦੇ ਨੇ, ਕਿਉਂਕਿ ਇੱਕ ਉਹ ਕਰੈਕਟਰ ਹੈ ਜਿਹਨੂੰ ਨਾ ਤਾਂ ਇਹ ਅੱਤਵਾਦੀ ਬੋਲ ਸਕਦੇ ਨੇ, ਨਾ ਉਹਦੇ ਕੋਲ ਕੋਈ ਵੈਪਨ ਹੈ, ਉਹਦੇ ਕੋਲ ਕਲਮ ਹੈ ਤੇ ਆਪਦੀ ਜ਼ੁਬਾਨ ਨਾਲ ਬੋਲ ਕੇ ਦੱਸ ਰਿਹਾ ਉਹ, ਆਪਦੀ ਜ਼ੁਬਾਨ ਨਾਲ ਕੈਨੇਡਾ ਤੇ ਅਮਰੀਕਾ 'ਚ ਧੂੰਆਂ ਪਾ ਰਿਹਾ ਉਹ, ਆਪਦੀ ਕਲਮ ਦੇ ਨਾਲ ਪੰਜਾਬ ਦੇ ਅੰਦਰ ਸਾਰੇ ਪਰਦੇ ਫਰੋਲ ਰਿਹਾ ਉਹ। ਤਾਂ ਤਾਂ ਕਿਹਾ ਸੀ ਇਹਨਾਂ ਦੇ KPS Gill ਨੇ, ਜਿੱਥੇ 25,000 ਲਾਸ਼ ਹੈ, ਇੱਕ ਹੋਰ ਸਹੀ। ਸੋ ਉਹਦਾ ਕਰੈਕਟਰ ਤੋਂ ਇਹਨਾਂ ਨੂੰ ਡਰ ਲੱਗ ਰਿਹਾ। ਯਾਰ, ਡਰ ਕਿਸ ਚੀਜ਼ ਦਾ ਹੈ? ਜੇ ਤੁਸੀਂ ਫੰਡਾਮੈਂਟਲ ਰਾਈਟ ਦੀ ਗੱਲ ਕਰਦੇ ਹੋ, ਤੁਸੀਂ ਕਹਿੰਦੇ ਹੋ ਲੀਗਲੀ ਚੱਲਦਾ ਹੈ, ਇਟ ਮੀਨ ਤੁਸੀਂ ਕਾਨੂੰਨ ਨੂੰ ਨਹੀਂ ਮੰਨਦੇ, ਇਟ ਮੀਨ ਤੁਸੀਂ ਫੰਡਾਮੈਂਟਲ ਰਾਈਟ ਨੂੰ ਨਹੀਂ ਮੰਨਦੇ, ਤੁਸੀਂ ਤਸ਼ੱਦਦ ਨੂੰ ਲਾਈਕ ਕਰਦੇ ਹੋ ਜਿਵੇਂ ਅੰਗਰੇਜ਼ ਕਰਦੇ ਸੀ। ਜੇ ਅੰਗਰੇਜ਼ ਨੇ ਉੱਥੇ ਸ਼ਰੇਆਮ ਸਾਡੇ ਐਨਕਾਊਂਟਰ ਕੀਤੇ ਨੇ, ਉਵੇਂ ਤੁਸੀਂ ਕੀਤੇ ਨੇ। ਸੋ ਇਹ ਜੋ ਹਿੰਦੁਸਤਾਨ ਦੀ ਹਕੂਮਤ ਕਰ ਰਹੀ ਹੈ, ਐਂਟੀ ਸਿੱਖ ਹੈ। ਅਗਰ ਹਿੰਦੁਸਤਾਨ ਦੀ ਬਹੁ ਗਿਣਤੀ ਦੇ ਨਾਲ ਕੋਈ ਕੋਈ ਕ੍ਰਾਈਮ ਹੁੰਦਾ ਹੈ ਜਾਂ ਦਿਖਾਇਆ ਜਾਂਦਾ ਹੈ, ਉਹ ਤੁਸੀਂ ਡੇ ਵੀ ਦਿਖਾਉਣੇ ਹੋ, ਉਹ ਟਾਈਮ ਵੀ ਦਿਖਾਉਣੇ ਹੋ, ਉਹ ਬੰਦਿਆਂ ਦੇ ਕਰੈਕਟਰ ਤੇ ਰੋਲ ਵੀ ਦਿਖਾਉਣੇ ਹੋ, ਉਹ ਤੁਸੀਂ ਦਿਖਾ ਸਕਦੇ ਹੋ। ਪਰ ਜਿੱਥੇ ਅਸਲੀਅਤ ਹੈ, ਦੇਖੋ ਕਸ਼ਮੀਰ ਫਾਈਲ ਦੇ ਵਿੱਚ ਤਾਂ ਉੱਥੋਂ ਦੇ ਪੰਡਤਾਂ ਦੀ ਸਟੇਟਮੈਂਟ ਆ ਗਈ ਸੀ ਕਿ ਫਿਲਮ ਝੂਠੀ ਹੈ, ਪਰ 25,000 ਫੇਕ ਐਨਕਾਊਂਟਰ ਵਾਲੀ ਫਿਲਮ ਤਾਂ ਝੂਠੀ ਹੈ ਹੀ ਨਹੀਂ।
ਬਿਲਕੁਲ।
ਉਹ ਸਾਰੇ ਪੱਤਰੇ ਬਾਹਰ ਕੱਢਤੇ ਉਹਨੇ ਚੁੱਕ ਕੇ। ਪਰ ਬੈਡ ਲੱਕ, ਅਸੀਂ ਫੰਡਾਮੈਂਟਲ ਰਾਈਟ ਦੀ ਸਵੇਰੇ ਦੁਹਾਈਆਂ ਵੈਸੇ ਦਿੱਤੀ ਜਾਂਦੇ ਆ, ਬਾਹਰ ਸਿੱਖਾਂ ਨੂੰ ਜੱਫੀਆਂ ਪਾਈ ਜਾਂਦੇ ਅਮਰੀਕਾ ਜਾ ਕੇ, ਅੰਦਰ ਤਾਂ ਸਾਡੇ ਕੋਹੜ ਪਿਆ ਯਾਰ, ਅਸੀਂ ਲਾਈਕ ਹੀ ਨਹੀਂ ਕਰਦੇ ਸਿੱਖਾਂ ਨੂੰ। ਸੋ ਇਹ ਇੱਕ ਐਂਟੀ ਸਿੱਖ ਜਿਹੜਾ ਚਿਹਰਾ ਹੈ, ਉਹ ਇਹਨਾਂ ਦਾ ਸਾਡੇ ਸਾਹਮਣੇ ਆ ਚੁੱਕਾ ਹੈ।
ਪਰ ਇਸ ਚੀਜ਼ ਦੇ ਉੱਪਰ ਆਪਣੇ ਆਪ ਨੂੰ ਸਿੱਖ ਲੀਡਰ ਕਹਾਉਣ ਵਾਲੇ ਬਹੁਤੇ ਸਿੱਖ ਲੀਡਰਾਂ ਦਾ ਨਾਂ ਬੋਲਣਾ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਕਿਤੇ ਨਾ ਕਿਤੇ ਤੰਦ ਜੁੜੇ ਹੋਏ ਨੇ। ਹੁਣ ਜਿਹੜੇ ਇੱਥੇ ਮਲੇਰਕੋਟਲੇ ਤੋਂ ਜਿਹੜੀ ਡੈਥ ਹੋ ਗਈ, ਆਪਣੇ ਮੈਂ ਨਾਂ ਭੁੱਲ ਗਿਆ ਉਹਨਾਂ ਦਾ, ਆਪਣੇ SSP ਸੀ, ਉਸ ਤੋਂ ਬਾਅਦ ਉਹ ਇੱਕ ਸੈਨਾ ਤਿਆਰ ਕੀਤੀ ਸੀ ਉਹਨਾਂ ਨੇ ਅੰਮ੍ਰਿਤਸਰ ਦੇ ਅੰਦਰ, ਤੇ ਉਸ ਤੋਂ ਬਾਅਦ ਇੱਕ ਵਿਰਕ ਸੈਨਾ ਵੀ ਆਈ ਹੈ, ਫਿਰ ਰਬੈਰੋ ਦਾ ਵੀ ਕੰਮ ਚੱਲਿਆ ਹੈ, ਫਿਰ KPS Gill ਤੇ ਸੁਮੇਧ ਸਿੰਘ ਸੈਣੀ ਵੀ ਆਉਂਦਾ ਹੈ। ਇਹ ਸਾਰੀਆਂ ਸੈਨਾ ਤਾਂ ਬਣੀਆਂ ਹੋਈਆਂ ਸੀ। ਹੁਣ ਉਹਨਾਂ ਦੇ ਨਾਲ ਤਾਂ ਪੋਲੀਟੀਸ਼ਨ ਸੀ, ਬਿਨਾਂ ਪੋਲਿਟਿਕਸ ਤੋਂ, ਬਿਨਾਂ ਪੋਲੀਟੀਸ਼ਨ ਤੋਂ ਆਫੀਸਰ ਇਸ ਤਰ੍ਹਾਂ ਥੋੜ੍ਹਾ ਕਰ ਲੈਣਗੇ ਉਹ। ਸੋ ਕਿਤੇ ਨਾ ਕਿਤੇ ਦਬਾਅ ਉਹਨਾਂ ਅਫੀਸਰਾਂ ਦੇ ਪਰਿਵਾਰਾਂ ਦਾ, ਉਹਨਾਂ ਅਫੀਸਰ ਦਾ ਕਿ ਅਸੀਂ ਨਾ ਡਿਸਕਲੋਜ਼ ਕਰਾਂਗੇ ਤੁਹਾਡੇ, ਉਸੇ ਡਰ ਕਰਕੇ ਪੋਲੀਟੀਸ਼ਨ ਬੋਲ ਨਹੀਂ ਰਿਹਾ। ਪੋਲੀਟੀਸ਼ਨ ਆਪ ਵਿੱਚ ਆਉਂਦੇ ਨੇ। ਜਸਵੰਤ ਸਿੰਘ ਖਾਲੜਾ ਇੱਕ ਨਾਰਮਲ ਆਦਮੀ ਸੀ, ਉਹ ਆਪਦੇ ਪੰਜਾਬ ਦੇ ਤੇ ਆਪਦੀ ਕੌਮ ਦੀ ਗੱਲ ਕਰਦਾ ਸੀ, ਉਹ ਹਿਊਮਨ ਰਾਈਟਸ ਦੀ ਗੱਲ ਕਰਦਾ ਸੀ। ਸੋ ਇਹ ਸਾਰਾ ਜਾਣ ਬੁੱਝ ਕੇ ਇੱਕ ਪਲੈਨਿੰਗ ਦੇ ਨਾਲ ਹੋ ਰਿਹਾ। ਫਿਲਮ ਨੂੰ ਰੋਕਣਾ ਇੱਕ ਬਹੁਤ ਵੱਡੀ ਸਾਜ਼ਿਸ਼ ਹੈ, ਸੱਚ ਤੇ ਪਰਦਾ ਪਾਉਣ ਦੀ ਕੋਸ਼ਿਸ਼ ਹੈ।
ਜਿਵੇਂ ਗੱਲ ਹੁੰਦੀ ਹੈ ਕਿ ਬਹੁਤੇ ਇਤਿਹਾਸਿਕ ਗ੍ਰੰਥਾਂ ਦੇ ਵਿੱਚ ਜਾਂ ਬਹੁਤੀਆਂ ਇਤਿਹਾਸਿਕ ਕਿਤਾਬਾਂ ਦੇ ਵਿੱਚੋਂ ਇਤਿਹਾਸ ਬਦਲਣ ਤੱਕ ਦੀ ਗੱਲ ਆਉਂਦੀ ਆ। ਹੁਣ ਇੱਕ ਪਾਸੇ ਇਹ ਵੀ ਚੱਲਦਾ ਕਿ ਇਤਿਹਾਸ ਬਦਲ ਰਹੇ ਨੇ, ਹੌਲੀ ਹੌਲੀ ਬਹੁਤ ਕੁਝ ਬਦਲ ਰਿਹਾ ਆ, ਤੇ ਦੂਸਰੇ ਪਾਸੇ ਜੇਕਰ ਫਿਲਮਾਂ ਦੀ ਗੱਲ ਕਰੀਏ ਤਾਂ ਫਿਲਮਾਂ ਦਿਖਾਉਣ ਨਹੀਂ ਦਿੱਤੀਆਂ ਜਾ ਰਹੀਆਂ। ਤਾਂ ਕੀ ਮੰਨਦੇ ਹੋ, ਆਉਣ ਵਾਲੀ ਪੀੜ੍ਹੀ ਕਿਸ ਤਰ੍ਹਾਂ ਦੇ ਨਾਲ ਜਾਣੂਗੀ ਉਹਨਾਂ ਨਾਇਕਾਂ ਦੇ ਬਾਰੇ ਜਿਨ੍ਹਾਂ ਨੇ ਸਿੱਖ ਪੰਥ ਦੇ ਲਈ ਬੜਾ ਕੁਝ ਕੀਤਾ? ਉਹਨਾਂ ਬਾਰੇ ਫਿਰ ਜਾਣੂਗੀ ਕਿਵੇਂ, ਜਿਸ ਤਰ੍ਹਾਂ ਦੇ ਨਾਲ ਕਿਤਾਬਾਂ ਵੀ, ਇਤਿਹਾਸ ਵੀ ਬਦਲਿਆ ਜਾ ਰਿਹਾ, ਫਿਲਮਾਂ ਦੇ ਉੱਪਰ ਇਸ ਤਰ੍ਹਾਂ ਰੋਕ ਲੱਗ ਰਹੀ ਆ?
ਦੇਖੋ, ਇਹ ਰੋਕ ਰਹੇ ਨੇ ਪਰ ਇਹ ਰੁਕਣਾ ਨਹੀਂ। ਕਾਰਨ ਕੀ ਹੈ? ਸਿੱਖ ਮੁੰਡਿਆਂ ਨੂੰ ਇੰਨਾ ਪਤਾ ਲੱਗ ਚੁੱਕਾ ਹੈ ਹੌਲੀ ਹੌਲੀ ਇੱਕ ਟਾਈਮ ਐਸਾ ਆਊਗਾ, ਸਾਡੇ ਜਿਹੜੇ ਹੀਰੋ ਨੇ ਉਹ ਸਰਦਾਰ ਜਸਵੰਤ ਸਿੰਘ ਖਾਲੜੇ ਵਰਗੇ ਹੋਣਗੇ, ਉਹ ਪੰਜਾਬ ਦੇ ਨਚਾਰ ਨਹੀਂ ਹੋਣਗੇ। ਲੋਕਾਂ ਨੂੰ ਪਤਾ ਲੱਗ ਰਿਹਾ ਹੈ, ਲੋਕਾਂ ਨੂੰ ਸਾਰੀ ਨੌਲੇਜ ਆ, ਮੁੰਡਿਆਂ ਨੂੰ ਆ ਰਹੀ ਕਿ ਸਾਡੇ ਨਾਲ ਪੰਜਾਬ 'ਚ ਧੱਕਾ ਹੋ ਰਿਹਾ ਹੈ। ਸਭ ਨੂੰ ਪਤਾ ਕਿ 25,000 ਮੁੰਡਾ ਫੇਕ ਐਨਕਾਊਂਟਰ 'ਚ ਮਾਰਿਆ ਹੈ। ਪਰ ਪ੍ਰੋਬਲਮ ਤਾਂ ਇਹਨਾਂ ਨੂੰ ਆਉਂਦੀ ਹੈ ਕਿ ਅਸੀਂ ਇਹ ਨਹੀਂ ਦਿਖਾਉਣਾ, ਕਿਉਂਕਿ ਇਹ ਫਿਲਮ ਜਿਹੜੀ ਆ ਵਰਲਡ 'ਚ ਜਾਣੀ ਹੈ, ਕੱਲ੍ਹ ਨੂੰ ਕਿਤੇ ਆਸਕਰ 'ਚ ਨਾ ਫਿਲਮ ਚਲੀ ਜਾਵੇ। ਪ੍ਰੋਬਲਮ ਬੜੀ ਹੈ ਨਾ ਜੀ। ਅਗਰ ਵੱਡੇ ਮੇਲੇ ਚਲੇ ਜਾਂਦੀ ਹੈ ਤਾਂ ਵਰਲਡ ਦੇਖੇਗਾ ਉੱਥੇ ਬੈਠ ਕੇ ਕਿ ਆਹ ਪੰਜਾਬ ਦੇ ਹਾਲਾਤ ਹੋਏ ਸੀ। ਪਰ ਪੰਜਾਬ ਨੂੰ ਅਸੀਂ ਨਸ਼ੇੜੀ ਦਿਖਾ ਸਕਦੇ ਹਾਂ, ਉੱਡਦਾ ਪੰਜਾਬ ਦਿਖਾ ਸਕਦੇ ਹਾਂ ਅਸੀਂ। ਪੰਜਾਬ ਦੇ ਅੰਦਰ ਜੇ ਕੋਈ ਹੋਰ ਘਟਨਾ ਹੁੰਦੀ ਹੈ, ਉਹ ਅਸੀਂ ਦਿਖਾ ਸਕਦੇ ਹਾਂ, ਪਰ ਪੰਜਾਬ ਦੀ ਜਿਹੜੀ ਆਪਦੀ ਉਹਦੇ ਪਿੰਡੇ ਤੇ ਹੰਡਾਈ ਚੀਜ਼ ਹੈ, ਉਹ ਅਸੀਂ ਨਹੀਂ ਦਿਖਾਉਣ ਦੇਣੀ। ਸੋ ਇਹ ਇੱਕ ਐਂਟੀ ਸੋਚ ਹੈ ਪੰਜਾਬ ਦੇ ਖਿਲਾਫ ਇਹਨਾਂ ਦੀ।
ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਇਸ ਤੋਂ ਬਾਅਦ, ਕਿਉਂਕਿ ਫਿਲਮ ਬਣਾਉਣ ਦੇ ਲਈ ਸਮਾਂ ਬੜਾ ਇਨਵੈਸਟ ਹੁੰਦਾ, ਪੈਸਾ ਬੜਾ ਇਨਵੈਸਟ ਹੁੰਦਾ, ਤੁਹਾਨੂੰ ਲੱਗਦਾ ਕੋਈ ਉਸ ਤੋਂ ਬਾਅਦ ਐਸੇ ਟੌਪਿਕ ਨੂੰ ਫਿਲਮਾਂ ਬਣਾਉਣ ਵਾਲੇ ਲੱਗਦਾ ਕਿ ਸੁਖਾਲਿਆਂ ਐਸੇ ਟੌਪਿਕ ਨੂੰ ਉਸ ਤੋਂ ਬਾਅਦ ਹੱਥ ਪਾ ਲੈਣਗੇ ਵੀ ਕਿੰਨੇ ਸਮੇਂ ਤੋਂ ਖੱਜਲ ਖੁਆਰੀ ਇਹ ਜਿਹੜੀ ਹੈਗੀ ਚੱਲ ਰਹੀ ਹੈ? ਕਿਉਂਕਿ ਸੁਭਾਵਿਕ ਤੌਰ ਤੇ ਜਦੋਂ ਬਣਾਈ ਹੁੰਦੀ ਆ, ਇੱਕ ਇਤਿਹਾਸ ਦੇ ਨਾਲ ਰਿਲੇਟਡ ਤਾਂ ਹੈ ਹੀ ਹੈ, ਪਰ ਨਾਲ ਹੀ ਨਾਲ ਇੱਕ ਪ੍ਰੋਡਿਊਸਰ ਤਾਂ ਇਹ ਸੋਚਦਾ ਨਾ ਕਿ ਚੰਗਾ ਬਿਜ਼ਨਸ ਕਰੇਗੀ। ਤੁਹਾਨੂੰ ਲੱਗਦਾ ਕਿ ਕੋਈ ਨਾ ਕੋਈ ਫਿਰ ਦੁਬਾਰੇ ਐਸੇ ਟੌਪਿਕ ਨੂੰ ਹੱਥ ਪਾ ਲਓ ਜਦੋਂ ਪਹਿਲੀ ਇੰਨੀ ਖੱਜਲ ਖੁਆਰੀ ਹੋ ਗਈ?
ਦੇਖੋ, ਗੱਲ ਇਸ ਤਰ੍ਹਾਂ, ਇਹ ਤਾਂ ਪਲੇਟਫਾਰਮ ਤੇ ਚੱਲਣਗੀਆਂ ਫਿਲਮਾਂ, ਬਾਹਰ ਚੱਲ ਜਾਣਗੀਆਂ, ਪਰ ਮੇਰੇ ਦੇਖਣ 'ਚ ਉਹਨਾਂ ਨੂੰ ਲੋੜ ਨਹੀਂ ਚਲਾਉਣ ਦੀ, ਹੁਣ ਪਲੇਟਫਾਰਮ ਤੇ ਪਾਉਣੀ ਚਾਹੀਦੀ ਹੈ। ਪਰ ਜਿਹੜਾ ਤੁਸੀਂ ਗੱਲ ਕਹੀ ਹੈ, ਫਿਊਚਰ ਦੇ ਵਿੱਚ ਹਰ ਬੰਦਾ ਡਰੂਗਾ। ਅਗਲਾ ਕਹਿੰਦਾ ਇੰਨਾ ਪੈਸਾ ਲਾ ਕੇ ਫਿਲਮ ਮੇਰੀ ਚੱਲਣ ਹੀ ਨਹੀਂ ਦੇਣੀ, ਕਿਉਂਕਿ ਪ੍ਰੋਬਲਮ ਇੱਕ ਹੋਰ ਆਉਂਦੀ ਇਸ ਫਿਲਮ ਦੀ, ਮੈਂ ਨਾਂ ਭੁੱਲ ਗਿਆ ਸੀ, ਇਜ਼ਹਾਰ ਆਲਮ ਦੀ ਸੈਨਾ ਸੀ ਉਹ, ਜਿਹਨੂੰ ਬਾਅਦ ਦੇ ਵਿੱਚ ਇੱਕ ਪੰਥਕ ਸੋਚ ਵਾਲੇ ਬੰਦਿਆਂ ਨੇ ਉਹਨੂੰ ਅਹੁਦੇ ਵੀ ਦਿੱਤੇ ਸੀ, ਉਸ ਪਰਿਵਾਰ ਨੂੰ ਵੀ ਅਹੁਦੇ ਦਿੱਤੇ ਸੀ, ਉਹਦੀ ਵਾਈਫ ਨੂੰ ਟਿਕਟ ਦਿੱਤੀ ਸੀ ਤੇ ਉਹ ਸਾਡੀ ਪੰਥਕ ਸੋਚ ਨੇ ਉਹਨਾਂ ਨੂੰ ਅੱਗੇ ਲੈ ਕੇ ਆਏ ਸੀ।
ਜੀ ਜੀ, ਇਜ਼ਹਾਰ ਆਲਮ, ਬਿਲਕੁਲ। ਟਿਕਟ, ਉਹਦੀ ਵਾਈਫ ਨੂੰ ਟਿਕਟ।
ਉਹਨੇ ਮੁੰਡੇ ਬਹੁਤ ਜ਼ਿਆਦਾ ਮਾਰੇ ਸੀ, ਤਾਂ ਮੈਂ ਕਹਿੰਦਾ ਨਾ ਆਉਂਦਾ। ਹੁਣ ਪ੍ਰੋਬਲਮ ਕੀ ਹੈ, ਅਗਰ ਇੱਕ ਫਿਲਮ ਆਉਂਦੀ ਹੈ ਤਾਂ ਇਹ ਡਰਦੇ ਨੇ ਕਿ ਪੰਜਾਬ ਦੇ ਅੰਦਰ ਤਾਂ ਤਸ਼ੱਦਦ ਬਹੁਤ ਜ਼ਿਆਦਾ ਹੋਇਆ, ਫਿਰ ਕੱਲੇ ਕੱਲੇ ਦੀ ਕਹਾਣੀ ਤੇ ਫਿਲਮ ਆਵੇਗੀ। ਜਿਵੇਂ ਹੁਣ ਪੂਲੇ ਨਿਹੰਗ ਨੇ ਮਾਰੇ, ਪਰਿਵਾਰਾਂ ਦੇ ਪਰਿਵਾਰ ਸਾੜ ਦਿੱਤੇ, ਉਹ ਫਿਲਮ ਨਹੀਂ ਬਣਨੀ, ਉਹ ਫਿਲਮ ਬਣਨੀ ਸੀ। ਪਰ ਪ੍ਰੋਬਲਮ ਕੀ ਹੈ, ਜੇ ਉਹ ਦਿਖਾਤੀ ਤੇ ਉਹ ਵੀ ਦਿਖਾਉਣੀ ਪਏਗੀ। ਜੇ ਸਿੱਖਾਂ ਤੇ ਤਸ਼ੱਦਦ ਹੁੰਦਾ ਹੈ ਤਾਂ ਉਹ ਸੱਚ ਤੁਸੀਂ ਨਹੀਂ ਦਿਖਾਉਣਾ, ਕਿਸੇ ਹੋਰ ਕੌਮ ਤੇ ਹੁੰਦਾ ਹੈ ਤੁਸੀਂ ਉਹ ਦਿਖਾਉਣਾ ਹੈ, ਮੁਸਲਮਾਨ ਤੇ ਤਸ਼ੱਦਦ ਹੁੰਦਾ ਹੈ ਤੁਸੀਂ ਨਹੀਂ ਦਿਖਾਉਣਾ। ਸੋ ਇਹ ਇੰਡੀਆ ਜਿਹੜਾ ਹੈ ਬੜਾ ਗਲਤ ਸਾਈਡ ਵੱਲ ਜਾ ਰਿਹਾ ਹੈ, ਇਹ ਕੋਈ ਵਧੀਆ ਡਾਇਰੈਕਸ਼ਨ ਤੇ ਨਹੀਂ ਜਾ ਰਿਹਾ। ਇੱਕ ਹੀ ਡਾਇਰੈਕਸ਼ਨ ਜਿਹੜੀ ਸੀ ਅੰਗਰੇਜ਼ ਦੀ ਸੀ, ਐਂਡ ਉਹਨਾਂ ਦਾ ਬੜਾ ਮਾੜਾ ਹੋਇਆ ਸੀ ਤੇ ਲੱਗਦਾ ਮੈਨੂੰ ਉਸੇ ਰਸਤੇ ਇਹ ਪੈ ਚੁੱਕੇ ਨੇ ਜਿਹਦਾ ਐਂਡ ਬਹੁਤ ਜ਼ਿਆਦਾ ਮਾੜਾ ਹੋਵੇ।
ਖਾਰਾ ਸਾਹਿਬ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।
ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।